ਵੇ ਦਾਦੀ ਤੇਰੀ ਮੌਤ ਦੇ ਅੱਗੇ ਖੜੀ ਹੋਈ ਗੁੱਤ ਆਪਣੇ ਘਰ ਤੋਂ ਵਸਦਾ ਨਹੀਂ ਨੋ ਸੇਵਕਾ ਤੇ ਬੰਦੋ ਸਾਰੇ ਸਾਰੇ ਆ ਬੁਰ ਜਾਇਾ ਦਾਦੀ ਮਾਂ ਮੈਂ ਚਲਿਆ ਜੀ ਕੈਸੇ ਨੋ ਮੇਲਾ ਦਾਦਾ ਤੇਰੇ ਪੁੱਤ ਦਾ ਦਾਰਿਆ ਰਮੇ ਉਹ ਮੇਰੇ ਬਰਾਦਰ ਨਾਲ ਹੈ ਤੇ ਪਰਬਜੀ ਨਾ ਹੀ ਉਹਨਾਂ ਦਾ ਤੇ ਮੈਂ ਆਰਮੀ 'ਚ ਆ ਮੈਂ ਪਠਾਨ ਕੋਲ ਡਿਊਟੀ ਹੈ ਮੇਰੀ ਤੇ ਮੈਨੂੰ ਸਵੇਰੇ ਨਾ ਫੋਨ ਕੀਤਾ 4:30 ਵਜੇ ਕਿ ਐ ਇਦਾਂ ਪਰਬਜੀ ਤੇ ਅਥਰੀ ਤੇ ਮੈਂ ਕੈਂਡੀਡੇਟ ਕਿੰਨੇਜ ਆ ਗਿਆ ਬਾਅਦ ਫਿਰ ਬਾਅਦ ਗੱਲਬਾਤ ਕੀਤੀ ਜਿਹੜੇ ਮੁੰਡੇ ਨਾਲ ਉਹਨਾਂ ਦੇ ਉਹਨਾਂ ਨੇ ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਕਮਤੇ ਹੀ ਕੰਮ ਕਰ ਰਿਹਾ ਹੈ ਉੱਥੇ ਹਾਰਡਰੇਗੋ ਆ ਉਹ ਤੋਂ ਬਾਅਦ ਉਹਨਾਂ ਨੇ ਐਂਬੂਲੈਂਸ ਬੁਲਾਈਆ ਫਰਸਟ ਏਡ ਦੇ ਤਵਾਸੇ ਫਰਸਟ ਏਡ ਤੋਂ ਬਾਅਦ ਉਹਨਾਂ ਨੇ ਬਾਅਦ ਸਕੈਤਾਂ ਆ ਕਿ ਨਹੀਂ ਆਨਕ ਤੇਤੋ ਗਿਆ ਨਾ ਕਿਹੜੇ ਦੇਸ਼ ਕੀ ਸੀ ਇਹ ਕੈਨੇਡਾ ਇਸ ਸਰੀਹ ਬੇਨਾ ਦਾ ਆਪਣਾ ਬਰਮਟਨ ਹੀ ਬਰਮਟਨ ਤੋਂ ਬਾਅਦ ਜਿੱਤੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ ਉਸ ਤੋਂ ਬਾਅਦ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਆ ਅਰੇ 2 ਮਹੀਨੇ ਰਹਾ ਤੇ ਉੱਥੋਂ ਫਿਰ ਇਹ ਗਏ ਆ ਥੋੜਾ 2-3 ਘੰਟੇ ਦਾ ਰਸਤਾ ਉਹ ਤੋਂ ਉੱਥੇ ਕੰਮ ਤੇ ਗਏ ਕਿੰਨਾ ਚਿਰ ਹੋ ਗਿਆ ਸੀ ਭਰ ਕੇ ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ ਇਸ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਉਹ ਪ੍ਰਸ਼ਾਸਨੋਂ ਇਹ ਮੰਗ ਕਰਦੇ ਆਗੇ ਉਹਨਾਂ ਦੀ ਡੈੱਡ ਬੋਟੀ ਜਲਦੀ ਤੋਂ ਜਲਦੀ ਆਵੇ ਇੱਥੇ ਤਾਂ ਜੋ ਕਰਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ ਉਹਨਾਂ ਦੇ ਲਾਸਟ ਦਰਸ਼ਨ ਕਰ ਸਕਿਆ ਕਿ ਵੀ ਕਰਦੇ ਹਾਲਾਤ ਵੀ ਬੁਢੀ ਠੀਕ ਨਹੀਂ ਹੈਗੇ ਜੀ ਤੇ ਉਹਦੇ ਕਰਕੇ ਕਰਦੇ ਉਹ ਲਾਸਟ ਧੰਨਵਾਦੀ ਬਾਹਰ ਗਿਆ ਸੀ ਹਾਂਜੀ ਦੇਖੋ ਤੁਹਾਨੂੰ ਪਤਾ ਹੀ ਜਦੋਂ ਕੋਈ ਬਾਹਰ ਜਾਂਦਾ ਨਾ ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ 25-30 ਲੱਖ ਰੁਪਏ ਲਾਇਆ ਹੈ ਉਹਨਾਂ ਨੇ ਫੜ ਤੜ ਕੇ ਘਰ ਚ ਚਲੋ ਇੰਨੇ ਪੈਸੇ ਨਹੀਂ ਹੁੰਦੇ ਇਦੋਂ ਤਾਂ ਫੜ ਤੜ ਕੇ ਚਲੋ ਨਾਲ ਭੇਜਿਆ ਹੈ ਇਹ ਆਪਣੇ ਵੱਲੋਂ ਤੋਂ ਵਧੀਆ ਕੀਤਾ ਇਹਨਾਂ ਨੂੰ ਕੀ ਪਤਾ ਸੀ ਮਾਰ ਜਾ ਕੇ ਤਾਂ ਆ ਜਾਣਾ ਵਾ ਇਹ 50 ਦੀ ਜੈ ਲੱਗਦਾ ਇਹ ਕਿਤੇ ਗਿਆ ਸੀ ਇਹ ਕੈਨੇਡਾ ਗਿਆ ਸੀ ਸਰੀ ਇਸ ਤਰ੍ਹਾਂ ਦਾ ਤੋਂ ਇਹ ਲੱਗ ਇਹ ਹਾਰਟ ਐਟੈਕ ਹੋ ਕੰਮ ਕਰਦਿਆਂ ਕਿਤੇ ਦਰਦ ਹੋਈ ਆ ਉਹ ਬਾਅਦ ਉਹ ਬੈਠ ਗਿਆ ਕਹਿੰਦੇ ਉਹ ਹਸਪੀਟਲ ਖੜਿਆ ਦੇ ਘੰਟੇ ਬਾਅਦ ਡੱਥੋ ਗਈ ਸੀ ਇਹਨੇ ਕਿਹੋ ਜਿਹਾ ਬਾਅਦ केलं ਇੱਕ ਸਾਲ ਹੋ ਗਿਆ ਗੱਲਾ-ਗੱਲਾ ਕੋਈ ਸੀ ਲੱਗਦਾ ਹਾਂਜੀ ਕੱਲਾ-ਕੱਲਾ ਸੀ ਇੱਕ ਸਿਸਟਰ ਸੀ ਇਹਦੀ ਸਿਸਟਰ ਦੀ ਮੈਰਿਜ ਹੋਈ ਹੈ ਹਾਂਜੀ ਦੀ ਮੰਕਰ ਤੋਂ ਕਸ਼ਾਸਨ ਕੋਸ਼ਿਸ਼ ਅਸ਼ਾਸ਼ਨ ਤੋਂ ਇਹ ਮੰਕਰ ਨੇ ਇਹ ਮਤਲਬ ਉਹਦੀ ਡੈਡ ਬਾਡੀ ਜਿਹੜੀ ਉਹ ਲਿਓਨ ਤੇ ਮਦਦ ਕੀਤੀ ਜਾਵੇ